ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Rang Punjab De channel ਤੇ ਤੁਹਾਡਾ ਸਵਾਗਤ ਹੈ। ਹਾਂਜੀ, ਅੱਜ ਆਪਾਂ ਨਾ ਪੀਜ਼ਾ ਬਣਾ ਰਹੇ ਹਾਂ ਆਪਣੇ ਘਰ ਦੇ ਵਿੱਚ। ਹੈਲਦੀ ਪੀਜ਼ਾ ਬਣਾਵਾਂਗੇ, ਜਿਹੜਾ ਕਿ ਨਾ ਆਪਣੇ ਬੱਚਿਆਂ ਨੂੰ ਅੱਜ ਕੱਲ੍ਹ ਪੀਜ਼ਾ ਬਹੁਤ ਵਧੀਆ ਲੱਗਦਾ। ਆਪਾਂ ਇਹਨੂੰ ਘਰ ਦੇ ਵਿੱਚ ਬਣਾਵਾਂਗੇ। ਉਹਦੇ ਲਈ ਆਪਾਂ ਹਨਾ ਇੱਕ ਟਮਾਟਰ ਲਿਆ ਤੇ ਦੋ ਸ਼ਿਮਲਾ ਮਿਰਚ ਲਈਆਂ ਨੇ। ਤੇ ਹੁਣ ਤੁਹਾਨੂੰ ਇਹ ਦੱਸਦੇ ਹਾਂ ਹਨਾ ਵੀ ਕਿਸ ਤਰ੍ਹਾਂ ਕੱਟਣੀਆਂ ਨੇਗੀਆਂ। ਵੀ ਇਹ ਜਿਹੜੇ ਸ਼ਿਮਲਾ ਮਿਰਚ, ਜਿਵੇਂ ਟਮਾਟਰ, ਇਹ ਛੋਟੇ ਛੋਟੇ ਪੀਸ ਬਣਾਏ ਨੇ। ਇਹ ਪਹਿਲਾਂ ਨਾ ਲੰਬਾਈ ਦੇ ਵਿੱਚ ਆਪਾਂ ਕੱਟਾਂਗੇ ਇਹਨਾਂ ਨੂੰ। ਆ ਦੇਖਿਓ, ਜਿਵੇਂ ਆਪਾਂ ਸ਼ਿਮਲਾ ਮਿਰਚ ਕੱਟਾਂਗੇ, ਇਸੇ ਤਰ੍ਹਾਂ ਆਪਾਂ ਪਹਿਲਾਂ ਜਿਹੜਾ ਟਮਾਟਰ ਹੈ ਇਹ ਕੱਟਿਆ, ਇਸੇ ਤਰ੍ਹਾਂ ਆਪਾਂ ਪਿਆਜ਼ ਕੱਟਾਂਗੇ। ਤੁਹਾਨੂੰ ਅਸੀਂ ਸ਼ਿਮਲਾ ਮਿਰਚ ਦਿਖਾਉਂਦੇ ਹਾਂ ਹਨਾ ਕੱਟ ਕੇ, ਉਸੇ ਤਰ੍ਹਾਂ ਆਪਾਂ ਜਿਹੜੇ ਤਿੰਨੇ ਚੀਜ਼ਾਂ ਨੇ ਉਹ ਕੱਟ ਕੇ ਤਿਆਰ ਕਰਾਂਗੇ। ਇਹ ਆਪਾਂ ਨਾ ਚੌਪਿੰਗ ਬੋਰਡ ਹੈ ਜਿਹੜਾ, ਉਹਦੇ ਉੱਤੇ ਕੱਟ ਰਹੇ ਹਾਂਗੇ। ਵੈਸੇ ਤਾਂ ਹੱਥਾਂ 'ਚ ਵੀ ਕੱਟੀ ਜਾਂਦੀਆਂ ਨੇ, ਪਰ ਇਹਦੇ ਉੱਤੇ ਵਧੀਆ ਐਨ ਇੱਕਸਾਰ ਕੱਟੀ ਜਾਂਦੀ ਹੈ ਚੀਜ਼, ਸੋਹਣੀ ਲੱਗਦੀ ਹੈ ਕਟਿੰਗ ਹੋਈ ਹੋਈ। ਆ ਦੇਖੋ, ਇਸ ਤਰ੍ਹਾਂ ਲੰਮੀ ਸਾਈਜ਼ ਕੱਟ ਕੇ ਇਹਨਾਂ ਨੂੰ ਸਾਰਿਆਂ ਨੂੰ ਫਿਰ ਆਪਾਂ ਇਕੱਠੀਆਂ ਕਰਕੇ ਫਿਰ ਆਪਾਂ ਇਹਨਾਂ ਨੂੰ ਚੌਰਸ ਕੱਟਣੇ ਆ, ਥੋੜੀ ਥੋੜੀ ਇਸ ਤਰ੍ਹਾਂ ਕੱਟ ਦਾਂਗੇ। ਦੇਖੋ, ਇਹ ਹੈ ਨਾ ਪੀਜ਼ਾ ਆਪਾਂ ਹੈਲਦੀ ਪੀਜ਼ਾ ਬਣਾਵਾਂਗੇ। ਇਹਦੇ ਵਿੱਚ ਕੁਛ ਵੀ ਆਪਾਂ ਇਸ ਤਰ੍ਹਾਂ ਦਾ ਨਹੀਂ ਪਾਉਂਦੇ ਵੀ ਜਿਹੜਾ ਕਿ ਹੈ ਨਾ ਵੀ ਆਪਾਂ ਨੇ ਬੱਚਿਆਂ ਦੀ ਸਿਹਤ ਨੂੰ ਖਰਾਬ ਕਰੇ। ਆਪਾਂ ਇਹਦੇ ਵਿੱਚ ਸਬਜ਼ੀਆਂ ਹੀ ਪਾਵਾਂਗੇ, ਸ਼ਿਮਲਾ ਮਿਰਚ ਪਾਵਾਂਗੇ, ਟਮਾਟਰ ਪਾਵਾਂਗੇ, ਪਿਆਜ਼ ਪਾਵਾਂਗੇ। ਇਸੇ ਤਰ੍ਹਾਂ ਆਪਾਂ ਹਨਾ ਜਿਹੜੇ ਤਿੰਨੇ ਚੀਜ਼ਾਂ, ਟਮਾਟਰ ਤਿਆਰ ਕਰ ਲਿਆ, ਮਿਰਚਾਂ, ਹਰੀਆਂ ਸ਼ਿਮਲਾ ਮਿਰਚ ਹੈ ਜਿਹੜੀ, ਇਹਨੂੰ ਕੱਟ ਕੇ ਤਿਆਰ ਕਰਦੇ ਹਾਂ, ਤੇ ਇਸੇ ਤਰ੍ਹਾਂ ਆਪਾਂ ਪਿਆਜ਼ ਕੱਟਾਂਗੇ। ਫਿਰ ਉਸ ਤੋਂ ਬਾਅਦ ਹਨਾ ਆਪਾਂ ਕਿਵੇਂ ਬਣਾਉਣੇ ਉਹ ਦੱਸਦੇ ਹਾਂ ਤੁਹਾਨੂੰ। ਹਾਂਜੀ, ਆਪਾਂ ਇਸ ਤਰ੍ਹਾਂ ਹਨਾ ਇਹ ਸ਼ਿਮਲਾ ਮਿਰਚ, ਟਮਾਟਰ, ਪਿਆਜ਼ ਕੱਟ ਲਏ ਤੇ ਆਹ ਆਪਾਂ ਜਿਹੜੀ ਚੀਜ਼ ਹੈ ਉਹ ਲਈ ਹੈਗੀ, ਇਹ ਵਾਲੀ ਇਹ ਚੀਜ਼ ਲਈ ਆਪਾਂ ਨੇ ਰੈਡੀਮੇਡ ਜਿਹੜੀ ਆਉਂਦੀ ਹੈਗੀ। ਆਪਾਂ ਇਹ ਚਾਰੇ ਚੀਜ਼ਾਂ ਤਿਆਰ ਕਰ ਲਈਆਂ ਤੇ ਇਹਦੇ ਲਈ ਹਨਾ ਜਿਹੜਾ ਬੇਸ ਹੈ, ਇਹ ਵਾਲਾ ਬੇਸ ਆਪਾਂ ਇਹ ਯੂਜ਼ ਕਰ ਰਹੇ ਹਾਂਗੇ। ਇਹ ਬੇਸ ਆਪਾਂ ਹਨਾ ਆਪਣੀ ਜਿਹੜੀਆਂ ਆਮ ਆਹ ਹੁੰਦੀਆਂ ਨੇਗੀਆਂ ਬੇਕਰੀ, ਉਹਦੇ ਉੱਤੋਂ ਲਿਆ ਹੋਇਆ ਇਹ ਆਪਾਂ ਬੇਸ ਹੈ ਜਿਹੜਾ, ਇਹ ਤਾਜ਼ਾ ਬੇਸ ਬਣਿਆ ਹੋਇਆ ਆਉਂਦਾ ਜਿਹੜਾ, ਉੱਥੋਂ ਲੈ ਕੇ ਆਂਦਾ ਇਹ ਵਾਲਾ ਬੇਸ। ਤੁਹਾਨੂੰ ਦਿਖਾਉਂਦੀ ਹਾਂ। ਆਹ ਦੇਖੋ, ਇਸ ਤਰ੍ਹਾਂ ਦਾ ਇਹ ਪੀਜ਼ਾ ਬੇਸ ਆਉਂਦਾ ਹੈਗਾ।
ਇਹ ਵਾਲਾ ਪੀਜ਼ਾ ਬੇਸ ਹੈ, ਇਹ ਆਪਾਂ ਨੇ ਸ਼ਹਿਰੋਂ ਲੈ ਕੇ ਆਂਦਾ ਹੈਗਾ ਪੀਜ਼ਾ ਬੇਸ। ਤੇ ਆਹ ਚੀਜ਼ਾਂ ਨੇ ਜਿਹੜੀਆਂ ਆਪਾਂ ਇਹਦੇ ਵਿੱਚ ਦੇਖੋ, ਆਪਾਂ ਇੱਕ ਇਹ ਵਾਲੀ ਹੈ ਜਿਹੜੀ ਰੈੱਡ ਹਨਾ ਸੌਸ ਆਪਣੀ, ਇਹ ਵਰਤਾਂਗੇ, ਤੇ ਇੱਕ ਆਪਣੀ ਇਹ ਵਾਲੀ ਹੈਗੀ ਪਾਸਤਾ ਪੀਜ਼ਾ ਸੌਸ, ਇਹ ਵਰਤਾਂਗੇ। ਇੱਕ ਆਪਾਂ ਇਹ ਵਾਲੀ ਜਿਹੜੀ ਮਤਲਬ ਕਿ ਆਪਾਂ ਸੈਂਡਵਿਚ ਦੇ ਵੀ ਲਾਉਣੇ ਆਂਗੇ, ਇਹਨੂੰ ਕੀ ਬੋਲਦੇ ਨੇ, ਯੈਲੋ ਸੌਸ, ਉਹ ਵਰਤਾਂਗੇ।
ਯੈਲੋ ਸੌਸ ਹੈ, ਮਿਓਨੀਜ਼।
ਤੇ ਆਹ ਇੱਕ ਜਿਹੜੀ ਹੈ ਇਹ ਮਿਓਨੀਜ਼ ਹੈਗੀ। ਇਹ ਆਪਾਂ ਨੇ ਜਿਹੜੀਆਂ ਲੈਤੀਆਂ ਨੇਗੀਆਂ, ਇਹ ਲਾ ਕੇ ਆਪਾਂ ਆਪਣਾ ਪੀਜ਼ਾ ਜਿਹੜਾ ਉਹ ਤਿਆਰ ਕਰਾਂਗੇ। ਹਾਂਜੀ, ਇਹ ਆਪਾਂ ਹਨਾ ਮਾਈਕ੍ਰੋਵੇਵ ਦੇ ਵਿੱਚ ਆਪਣਾ ਜਿਹੜਾ ਇਹ ਪੀਜ਼ਾ ਮਾਈਕ੍ਰੋਵੇਵ ਦੇ ਵਿੱਚ ਬਣਾਵਾਂਗੇ। ਇਹਦੇ ਵਿੱਚ ਆਪਾਂ ਪਹਿਲਾਂ ਹਨਾ ਆਪਣੇ ਜਿਹੜੇ ਪਿਆਜ਼ ਨੇ ਇਹ ਪਾ ਲਾਂਗੇ, ਪਿਆਜ਼, ਟਮਾਟਰ ਤੇ ਸ਼ਿਮਲਾ ਮਿਰਚ ਪਹਿਲਾਂ ਆਪਾਂ ਇਹ ਪਾਵਾਂਗੇ ਇਹਦੇ ਵਿੱਚ। ਇਹ ਜਿਹੜੀ ਚੀਜ਼ ਹੈ ਇਹ ਆਪਾਂ ਬਾਅਦ ਚ ਪਾਵਾਂਗੇ। ਹਾਂਜੀ, ਇਹ ਜਿਹੜੀਆਂ ਆਪਣੀਆਂ ਨਾ ਸੌਸ ਨੇ ਆਪਾਂ ਸਾਰੀਆਂ ਹੁਣ ਇਹਦੇ ਵਿੱਚ ਪਾਵਾਂਗੇ। ਇਹ ਆਪਾਂ ਹਨਾ ਜਿਹੜੇ ਵੀ ਮਤਲਬ ਕਿ ਦੋ ਇਹ ਵਾਲੇ ਦੋ ਬੇਸ ਨੇਗੇ ਇਹਦੇ ਜਿਹੜਾ ਉਹਦੇ ਲਈ ਇਹ ਸਮਾਨ ਤਿਆਰ ਕਰਦੇ ਆ। ਇਹ ਆਪਾਂ ਵੀ ਦੋ ਦੋ ਕੁ ਚਮਚੇ ਪੈਂਦੇ ਨੇਗੇ। ਪਹਿਲਾਂ ਆਪਾਂ ਆਪਣੀ ਜਿਹੜੀ ਲਾਲ ਆਮ ਸੌਸ ਆ ਉਹ ਪਾਈ ਆ, ਹੁਣ ਆਪਾਂ ਇਹ ਵਾਲੀ ਸੌਸ ਪਾਵਾਂਗੇ ਇਹਦੇ ਵਿੱਚ।
ਜਿੰਨਾ ਕੁ ਤੁਸੀਂ ਮਿਰਚ ਟੋਲਰੇਟ ਕਰ ਸਕੋ।
ਬਸ ਆਪਣੇ ਹਿਸਾਬ ਨਾਲ ਹਨਾ ਇਹ ਚੀਜ਼ਾਂ ਦਾ ਆਪਾਂ ਜਿੰਨਾ ਕੁ ਆਪਾਂ ਨੇ ਜਿਹੜਾ ਨੂਣ ਮਿਰਚ ਆ ਉਹ ਖਾਣਾ, ਉਹਦੇ ਹਿਸਾਬ ਨਾਲ ਪੈਣਗੀਆਂ ਇਹ। ਇਹ ਵਾਲੀ ਜੈਲੋ ਸੌਸ ਹੈ, ਇਹ ਵੀ ਆਪਾਂ ਦੋ ਕੁ ਚਮਚੇ ਲਵਾਂਗੇ। ਇਹ ਦੋ ਪੀਜ਼ੇ ਬਣਾ ਰਹੇ ਹਾਂ ਆਪਾਂ, ਦੋ ਬੇਸ ਨੇ ਆਪਣੇ ਦੇ ਵੀ, ਉਹਨਾਂ ਦੇ ਹਿਸਾਬ ਦੇ ਨਾਲ ਆਪਾਂ ਇਹ ਜਿਹੜਾ ਸਮਾਨ ਹੈ ਪਾ ਰਹੇ ਹਾਂ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜੀ ਮਾਇਓਨੀਜ਼ ਆ ਉਹ ਪਾਵਾਂਗੇ। ਬਸ ਇਹ ਦੋ ਬੇਸ ਨੇ ਜਿਹੜੇ, ਦੋ ਬੇਸਾਂ ਦੇ ਲਈ ਆਪਾਂ ਦੋ ਦੋ ਚਮਚੇ ਲਏ ਨੇ। ਸਾਰੀਆਂ ਜਿਹੜੀਆਂ ਸੌਸ ਨੇ ਆਪਾਂ ਚਾਰੇ ਸੌਸਾਂ ਦੇ ਦੋ ਦੋ ਚਮਚੇ ਲੈ ਕੇ ਹੁਣ ਆਪਾਂ ਇਹਨੂੰ ਸਾਰੇ ਨੂੰ ਮਿਕਸ ਕਰ ਦਾਂਗੇ। ਚਲੋ ਜੀ, ਮਿਕਸ ਹੋ ਗਿਆ। ਹੁਣ ਆਪਾਂ ਇਹਨੂੰ ਆਪਣੇ ਮਾਈਕ੍ਰੋਵੇਵ 'ਚ ਰੱਖਾਂਗੇ, ਇਹਦੇ ਉੱਪਰ ਲਾ ਕੇ ਪੀਜ਼ਾ ਬੇਸ ਤੇ।
ਸੌਸ ਨਹੀਂ ਲਾਉਂਦੀ ਇੱਧਰ ਮੈਂ ਲਾਉਂਦੀ ਹਾਂ।
ਬਸ ਹੁਣ ਇਸ ਤਰ੍ਹਾਂ ਇਹਨੂੰ ਸਾਰੇ ਨੂੰ ਹਨਾ ਆਪਾਂ ਇਹਦੇ ਤੇ ਫੈਲਾ ਦਾਂਗੇ।
ਹਮ, ਠੀਕ ਹੈ।
ਹਾਂਜੀ, ਹਨਾ ਆਪਾਂ ਨੇ ਜਿਹੜੇ ਇਹ ਦੋਨੇ ਬੇਸ ਨੇ ਉਹਨਾਂ ਦੇ ਉੱਤੇ ਜੋ ਵੀ ਆਪਾਂ ਨੇ ਸਮਾਨ ਤਿਆਰ ਕੀਤਾ ਸੀਗਾ ਉਹ ਪਾ ਲਿਆ, ਉਹ ਫੈਲਾ ਲਿਆ ਦੋਨਾਂ ਦੇ ਉੱਤੇ ਅੱਧਾ ਅੱਧਾ। ਤੇ ਹੁਣ ਇਹਦੇ ਉੱਤੇ ਆਪਾਂ ਜਿਹੜੀ ਆਪਣੀ ਹਨਾ ਚੀਜ਼ ਹੈ ਉਹ ਪਾਵਾਂਗੇ। ਜੇ ਤੁਸੀਂ ਹਨਾ ਕੱਲੀਆਂ ਸੌਸ ਪਹਿਲਾਂ ਮਿਕਸ ਕਰਕੇ ਹੇਠਾਂ ਪਾ ਕੇ ਜਿਹੜੀ ਆਪਣੀਆਂ ਵੈਜੀਟੇਬਲਸ ਨੇ ਉਹ ਉੱਪਰ ਪਾਉਣੀਆਂ ਨੇ ਉਹ ਵੀ ਪਾ ਸਕਦੇ ਹੋਗੇ। ਜੇ ਇਸ ਤਰ੍ਹਾਂ ਮਿਕਸ ਕਰਕੇ ਪਾਉਣੀਆਂ ਨੇ ਉਹ ਵੀ, ਇਹ ਆਪਸ਼ਨਲ ਆ, ਤੁਸੀਂ ਕਿਵੇਂ ਮਰਜ਼ੀ। ਇਹ ਜਿਹੜੀ ਚੀਜ਼ ਹੈ ਇਹ ਪਾਵਾਂਗੇ ਹੁਣ ਆਪਾਂ ਇਹਦੇ ਉੱਪਰ। ਇਹਦੇ ਵਿੱਚ ਹਨਾ ਕੋਈ ਵੀ ਲੂਣ ਮਿਰਚ ਵਗੈਰਾ ਕੁਝ ਵੀ ਪਾਉਣ ਦੀ ਲੋੜ ਨਹੀਂ, ਕਿਉਂਕਿ ਜਿਹੜੀ ਆਪਾਂ ਸੌਸ ਪਾਈਆਂ ਨੇ ਉਹਨਾਂ ਦੇ ਵਿੱਚ ਸਾਰੀਆਂ ਦੇ ਵਿੱਚ ਲੂਣ ਮਿਰਚ ਦਾ ਫਲੇਵਰ ਹੈਗਾ। ਜਿਹੜੀ ਆਪਾਂ ਨੇ ਉਹ ਨਹੀਂ ਪਾਈ ਸੀ ਜਿਹੜੀ ਪਾਸਤਾ ਐਂਡ ਪੀਜ਼ਾ ਸੌਸ, ਉਹਦੇ ਵਿੱਚ ਕਾਫੀ ਮਿਰਚ ਵਗੈਰਾ ਸਾਰਾ ਕੁਝ ਹੁੰਦਾ। ਹੁਣ ਆਪਾਂ ਇਹਨੂੰ ਹਨਾ ਦੇਖੋ ਦੋਨੋਂ ਤਿਆਰ ਹੋ ਗਏ। ਹੁਣ ਆਪਾਂ ਇਹਨੂੰ ਆਪਣੇ ਹਨਾ ਓਵਨ ਦੇ ਵਿੱਚ ਰੱਖਾਂਗੇ। ਹਾਂਜੀ, ਆ ਦੇਖੋ ਆਪਾਂ ਇਹ ਜਿਹੜੀ ਹੈ ਨਾ ਪਲੇਟ ਹੈ, ਇਹ ਮਾਈਕ੍ਰੋਵੇਵ ਵਾਲੀ ਪਲੇਟ ਹੈਗੀ। ਆਪਾਂ ਹਰ ਇੱਕ ਪਲੇਟ ਹੈ ਜਿਹੜੀ ਉਹਨੂੰ ਮਾਈਕ੍ਰੋਵੇਵ ਦੇ ਵਿੱਚ ਨਹੀਂ ਰੱਖ ਸਕਦੇ, ਕਿਉਂਕਿ ਕਈ ਹੈ ਨਾ ਪਲਾਸਟਿਕ ਦੀਆਂ ਪਲੇਟਾਂ ਹੁੰਦੀਆਂ ਨੇ, ਉਹਨਾਂ ਦੀ ਕੁਆਲਿਟੀ ਘਟੀਆ ਹੁੰਦੀ ਹੈ ਤੇ ਉਹ ਪਿਘਲ ਜਾਂਦੀਆਂ ਨੇਗੀਆਂ। ਇਹ ਜਿਹੜੀ ਪਲੇਟ ਹੈ ਇਹ ਮਾਈਕ੍ਰੋਵੇਵ ਵਾਲੀ ਪਲੇਟ ਦੇ ਵਿੱਚ ਰੱਖ ਕੇ ਤੁਸੀਂ ਇਹ ਮਾਈਕ੍ਰੋਵੇਵ ਦੇ ਵਿੱਚ ਰੱਖਣਾ ਇਸ ਤਰ੍ਹਾਂ। ਇਹ ਆਪਾਂ ਹਨਾ ਘੱਟੋ ਘੱਟ ਪੰਜ ਛੇ ਮਿੰਟਾਂ ਦੇ ਲਈ ਲਾਵਾਂਗੇ ਇਹਨੂੰ, ਪੰਜ ਛੇ ਮਿੰਟਾਂ ਦੇ ਵਿੱਚ ਰੈਡੀ ਹੋਊਗਾ ਆਪਣਾ। ਆਪਾਂ ਮਾਈਕ੍ਰੋਵੇਵ ਹੈ ਜਿਹੜਾ ਆਪਣਾ ਲਾਤਾ, ਔਨ ਕਰਤਾ। ਦੇਖੋ ਇੱਕ ਵਾਰ ਹਨਾ ਤੁਸੀਂ ਇਹਨੂੰ ਪੰਜ ਕੁ ਮਿੰਟਾਂ ਤੇ ਲਾ ਕੇ ਆਪਾਂ ਥੋੜਾ ਬਹੁਤਾ ਇਹਨੂੰ ਬਾਹਰ ਕੱਢ ਕੇ ਚੈੱਕ ਕਰ ਲਾਂਗੇ, ਇੱਕ ਅੱਧਾ ਮਿੰਟ ਤੇ ਫੇਰ ਲਾ ਦਾਂਗੇ। ਤੁਸੀਂ ਪਹਿਲਾਂ ਹੀ ਹਨਾ ਇਹਨੂੰ ਜ਼ਿਆਦਾ ਛੇ ਸੱਤ ਮਿੰਟਾਂ ਤੇ ਨਹੀਂ ਲਾਉਣਾ, ਕਿਉਂਕਿ ਫਿਰ ਕਈ ਵਾਰ ਹਨਾ ਆਪਣਾ ਜਿਹੜਾ ਪੀਜ਼ਾ ਹੈ ਇਹ ਮੱਚਣ ਦਾ ਡਰ ਰਹਿੰਦਾ ਹੈਗਾ। ਹਾਂਜੀ, ਆਹ ਆਪਣਾ ਹਨਾ ਜਿਹੜਾ ਇੱਕ ਹੈ ਇਹ ਤਾਂ ਪੀਜ਼ਾ ਜਿਹੜਾ ਆਪਣਾ ਤਿਆਰ ਹੋ ਗਿਆ। ਹੁਣ ਆਪਾਂ ਜਿਹੜਾ ਆਪਣਾ ਦੂਸਰਾ ਉਹਨੂੰ ਵੀ ਰੱਖਦੇ ਹਾਂ। ਇਹ ਆਪਾਂ ਹਨਾ ਵੀ ਮਤਲਬ ਕਿ ਮਾਈਕ੍ਰੋਵੇਵ ਦੇ ਵਿੱਚ ਚਾਰ ਚਾਰ ਮਿੰਟ ਲੱਗੇ ਨੇ ਹਨਾ, ਇਹਨੂੰ ਚਾਰ ਮਿੰਟ ਲੱਗੇ ਨੇ ਜੀ। ਚਾਰ ਮਿੰਟਾਂ ਦੇ ਵਿੱਚ ਇਹ ਜਿਹੜਾ ਹਨਾ ਰੈਡੀ ਹੋ ਗਿਆ। ਦੇਖੋ ਹੁਣ ਆਪਾਂ ਇਹਦੀਆਂ ਜਿਹੜੀਆਂ ਲੇਅਰ ਨੇ ਹਨਾ ਉਹ ਕੱਟ ਲਾਂਗੇ।
ਕੈ ਪੀਸ ਬਣਾਉਣੇ ਨੇ ਇਹਦੇ ਹਨਾ। ਹੁਣ ਜੀ ਆਪਾਂ ਜਿੰਨੇ ਮਰਜ਼ੀ ਪੀਸ ਬਣਾ ਸਕਦੇ ਹੋ। ਇਹ ਤੁਸੀਂ ਹਨਾ ਕਰਦ ਨਾਲ ਵੀ ਕੱਟ ਸਕਦੇ ਹੋ। ਵੈਸੇ ਆਪਣੇ ਲਵੇ ਜਿਹੜੀ ਜੇ ਹੈ ਐਵੇਂ ਦਾ, ਸੋ ਇਹ ਆਪਾਂ ਐਮਾਜ਼ੋਨ ਵਗੈਰਾ ਤੋਂ ਕਿਤੋਂ ਵੀ ਜਾਂ ਆਪਣੇ ਸ਼ਹਿਰੋਂ ਲੈ ਸਕਦੇ ਹਾਂ। ਇਹ ਚੀਜ਼ ਸੈਂਡਵਿਚ ਬਣਾਉਣ ਨੂੰ, ਕੱਟਣ ਲਈ ਵਧੀਆ ਰਹਿੰਦੀ ਆ। ਹੁਣ ਇਹਦੇ ਆਪਾਂ ਜਿੰਨੇ ਵੀ ਪੀਸ ਕਰਨੇ ਨੇ ਆਪਾਂ ਉਹ ਕਰ ਸਕਦੇ ਹਾਂ। ਹੁਣ ਆਪਾਂ ਇਹਦੇ ਚਾਰ ਪੀਸ ਬਣਾਉਣੇ ਆ ਜੀ। ਆ ਦੇਖੋ ਇਸ ਤਰ੍ਹਾਂ।
ਗਰਮ ਹੋਊਗਾ, ਇਸ ਦੇ ਨਾਲ ਹੀ ਚੱਕ ਲਓ।
ਦੇਖੋ ਇਸ ਤਰ੍ਹਾਂ ਹਨਾ ਆਪਣਾ ਪੀਜ਼ਾ ਜਿਹੜਾ ਬਣ ਕੇ ਰੈਡੀ ਹੋ ਗਿਆ। ਬਹੁਤ ਵਧੀਆ ਹਨਾ ਸਮੈਲ ਆਉਂਦੀ ਹੈ ਤੇ ਖਾਣ ਦੇ ਵਿੱਚ ਹੁਣ ਖਾ ਕੇ ਪਤਾ ਲੱਗੂ ਕਿਸ ਤਰ੍ਹਾਂ ਦਾ ਹੈ ਨਾ ਇਹ ਟੇਸਟੀ ਬਣਿਆ। ਸੋਨੂੰ ਜਿਹੜੀ ਅੱਜ ਹੈ ਨਾ ਆਪਾਂ ਪੀਜ਼ੇ ਦੀ ਬਣਾਉਣ ਦੀ ਰੈਸਪੀ ਦੱਸੀ ਹੈ, ਕਿਸ ਤਰ੍ਹਾਂ ਲੱਗੀ ਜ਼ਰੂਰ ਦੱਸਣਾ। ਇੱਕ ਵਾਰ ਹਨਾ ਤੁਸੀਂ ਟਰਾਈ ਕਰਕੇ ਜ਼ਰੂਰ ਦੇਖਣਾ ਘਰੇ ਬਣਾ ਕੇ ਇਹਨੂੰ। ਇਹ ਆਪਣਾ ਜਿਹੜਾ ਸਮਾਨ ਹੈਗਾ ਇਹ ਰੈਡੀਮੇਡ ਬੇਕਰੀ ਦੇ ਉੱਤੋਂ ਬਹੁਤ ਵਧੀਆ ਫਰੈਸ਼ ਮਿਲ ਜਾਂਦਾ। ਜਿਹੜੀਆਂ ਆਪਣੀਆਂ ਵਧੀਆ ਬੇਕਰੀ ਹੁੰਦੀਆਂ ਨੇ, ਤੁਸੀਂ ਉੱਥੋਂ ਲੈਣਾ ਇਹਦਾ ਸਮਾਨ ਹੈ ਜਿਹੜਾ ਫਰੈਸ਼ ਸਮਾਨ ਮਿਲ ਜਾਂਦਾ। ਇਹ ਇਹ ਸਿਰਫ ਪੰਜ ਸੱਤ ਮਿੰਟਾਂ ਦਾ ਕੰਮ ਹੈ ਜੀ। ਆਪਾਂ ਆਪਣੇ ਬੱਚੇ ਨੂੰ ਹਨਾ ਪੰਜ ਸੱਤ ਮਿੰਟਾਂ ਦੇ ਵਿੱਚ ਜਿਹੜਾ ਪੀਜ਼ਾ ਘਰੇ ਬਣਾ ਕੇ ਦੇ ਸਕਦੇ ਹਾਂਗੇ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ।